ਹਾਂਜੀ, ਮੇਰੀ ਇੰਸਟਾਗ੍ਰਾਮ ਤੇ ਇੱਕ ਮੈਂ ਵੀਡੀਓ ਦੇਖੀ ਆ। ਇਹ ਬੀਬੀ ਨੂੰ ਆਦਤ ਆ ਹਰ ਇੱਕ ਫਟੇ 'ਚ ਟੰਗ ਫਸਾਉਣ ਦੀ, ਤੇ ਐਤਕੀਂ ਇਹਨੇ ਲੱਤ ਫਸਾਈ ਆ ਕਿ ਉਹ ਕੁੜੀ ਜਿਹੜੀ ਸਿੰਘਣੀ ਆਪਣੀ ਪੇਪਰ ਦੇਣ ਗਈ ਸੀ ਜੱਜ ਦਾ, ਤੇ ਉਹਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ। ਤੇ ਇਹ ਉਹਦੇ ਉੱਤੇ ਜੋ ਇਹਦੇ ਮੂੰਹ ਚ ਆਉਂਦਾ ਇਹ ਬੋਲੀ ਜਾਂਦੀ ਆ। ਆ ਸੁਣ ਲਓ ਕੀ ਕਹਿੰਦੀ ਆ ਪਹਿਲਾਂ।
ਤੇ ਕੀ ਇਹ ਕੁੜੀ ਕਿਹੜੀ ਸੀ ਪੰਜਾਬ ਦੀ ਵੀ ਪੇਪਰ ਦੇਣ ਗਈ ਸੀ ਤੇ ਕਹਿੰਦੇ ਵੀ ਉਹ ਕਹਿੰਦੀ ਮੈਨੂੰ ਅੰਦਰ ਐਂਟਰੀ ਨਹੀਂ ਦਿੱਤੀ ਕਿਉਂਕਿ ਮੈਂ ਸ਼੍ਰੀ ਸਾਹਿਬ ਪਾਇਆ ਸੀ, ਮੈਂ ਸਾਡਾ ਕੜਾ ਪਾਇਆ ਹੋਇਆ ਸੀ ਤੇ ਉਹ ਕਹਿੰਦੇ ਵੀ ਇਹਨੂੰ ਲਾਹ, ਫਲਾਨਾ ਤੇ ਢਿਮਕੜਾ। ਚਲੋ, ਹੁਣ ਇਹ ਗੱਲ ਦੱਸੋ, ਜਦੋਂ ਹਰਮੰਦਰ ਸਾਹਿਬ ਜਾਂਦੇ ਆ, ਹਿੰਦੂ ਧਰਮ ਦੇ ਲੋਕ ਵੀ ਜਾਂਦੇ ਉੱਥੇ, ਉੱਥੇ ਉਹ ਵਿਚਾਰੀ ਕੋਈ ਕਿਸੇ ਨੇ ਜੇ ਇੱਥੇ ਮਾੜਾ ਜਿਹਾ ਫਲੈਗ ਦੀ ਪਿਕਚਰ ਬਣਾ ਲਈ ਤਾਂ ਕਿੰਨਾ ਜਲੂਸ ਕੱਢਿਆ ਸੀ ਉਹ ਕੁੜੀ ਦਾ।
ਬਿਲਕੁਲ, ਉੱਥੇ ਜਾਂਦੇ ਆ, ਹਿੰਦੂ ਲੋਕ ਵੀ ਜਾਂਦੇ ਆ, ਪਰ ਉਹਨਾਂ ਨੂੰ ਰੋਕਿਆ ਜਾਂਦਾ ਜਿਹੜੇ ਮੂੰਹ ਦੇ ਉੱਤੇ ਟੈਟੂ ਬਣਾ ਕੇ ਜਾਂਦੇ ਆ, ਕਿਉਂਕਿ ਉਹ ਇੱਕ ਧਾਰਮਿਕ ਸਥਾਨ ਆ, ਕੋਈ ਪ੍ਰਦਰਸ਼ਨੀ ਦਾ ਉੱਥੇ ਹਿਸਾਬ ਕਿਤਾਬ ਹੈ ਨਹੀਂ। ਉੱਥੇ ਲੋਕ ਕੀ ਕਰਦੇ, ਜਾ ਕੇ ਯੋਗਾ ਕਰਨ ਲੱਗ ਪੈਂਦੇ ਆ, ਕਦੀ ਲੱਤਾਂ ਤਾਂਹ ਨੂੰ, ਸਿਰ ਠਾਹ ਨੂੰ, ਪੁੱਠੀਆਂ ਪੁੱਠੀਆਂ ਹਰਕਤਾਂ ਕਰਕੇ ਵੀਡੀਓ ਬਣਾਉਂਦੇ ਆ। ਇਸ ਕਰਕੇ SGPC ਨੇ ਇਹ ਕਾਨੂੰਨ ਬਣਾਇਆ ਵੀ ਨਾ ਉੱਥੇ ਇਦਾਂ ਦਾ ਕੁਝ ਹੋ ਸਕੇ, ਤਾਂ ਕਰਕੇ ਆਹ ਕੁਝ ਕਰੀਦਾ। ਤੇ ਦੂਜੀ ਗੱਲ, ਹਿੰਦੂ ਭਰਾ ਜਾਂਦੇ ਆ, ਹੁਣ ਵੀ ਜਾ ਕੇ ਦੇਖੋ, ਹਜ਼ਾਰਾਂ ਡੇਲੀ ਦੇ ਉੱਥੇ ਮੱਥਾ ਟੇਕਦੇ ਆ, ਕਿਸੇ ਨਾਲ ਕੋਈ ਭੇਦਭਾਵ ਨਹੀਂ, ਸਾਰਿਆਂ ਨੂੰ ਸਤਿਕਾਰ ਦੇ ਨਾਲ ਲੰਗਰ ਵੀ ਛਕਾਇਆ ਜਾਂਦਾ। ਕਿਤੇ ਆ ਕੇ ਵੇਖੋ ਤਾਂ ਸਹੀ।
ਤੁਸੀਂ ਅੰਮ੍ਰਿਤ ਛਕਿਆ, ਸ਼੍ਰੀ ਸਾਹਿਬ ਪਾਇਆ, ਪਰ ਉਹਦੀ ਇੱਕ ਲਿਮਿਟ ਹੁੰਦੀ ਹੈ ਉਹਦੇ ਸਾਈਜ਼ ਦੀ। ਜਦੋਂ ਇੰਨਾ ਕੁ ਤੁਸੀਂ ਸ਼੍ਰੀ ਸਾਹਿਬ ਪਾਉਣ ਲੱਗ ਜਾਓ, ਮੈਨੂੰ ਲੱਗਦਾ ਲੋਕਾਂ ਨੂੰ ਪ੍ਰੋਬਲਮ ਨਹੀਂ ਹੋਣੀ। ਤੁਸੀਂ ਤਾਂ ਐਡੇ ਐਡੇ ਵੱਡੇ ਚਾਕੂ ਲੈ ਕੇ ਘੁੰਮ ਰਹੇ ਹੋ। ਕੜੇ ਤੁਹਾਡੇ ਇੰਨੇ ਸ਼ਾਰਪ ਹੈ ਕਿ ਜੇ ਤੁਸੀਂ ਖਿੱਚ ਕੇ ਏਦਾਂ ਕਿਸੇ ਤੇ ਮਾਰਿਆ, ਉਹਦਾ ਤਾਂ ਪੂਰਾ ਉੱਥੇ ਸਕਿਨ ਚਿਰ ਜਾਣੀ ਹੈ। ਸੋ ਇਹ ਤਾਂ ਤੁਸੀਂ ਦਿਨ ਦਿਹਾੜੇ ਵੈਪਨਸ ਲੈ ਕੇ ਘੁੰਮ ਰਹੇ ਹੋ, ਤੇ this is totally wrong. ਮੈਂ ਵੀ ਸਿੱਖਾਂ ਦੀ ਕੁੜੀ ਹਾਂ, ਪਰ ਮੈਂ ਇਸ ਚੀਜ਼ ਦੇ ਬਿਲਕੁਲ ਖਿਲਾਫ ਹਾਂ।
ਉਸ ਕੁੜੀ ਨੇ ਬਿਲਕੁਲ ਭੈਣ ਜੀ ਇਹ ਗੱਲ ਕਹੀ ਆ ਕਿ ਮੈਨੂੰ ਦੱਸ ਦਿਓ ਕਿ ਮੈਂ ਕਿਹੜਾ ਸ਼੍ਰੀ ਸਾਹਿਬ ਪਾਵਾਂ, ਕਿਹੜਾ ਮੀਟਰ ਆ ਤੁਹਾਡਾ, ਮੈਂ ਉਸ ਤਰ੍ਹਾਂ ਦਾ ਸ਼੍ਰੀ ਸਾਹਿਬ 19 ਇੰਚੀ ਦਾ ਪਾ ਲੈਂਦੀ ਆ, ਤਾਂ ਕਿ ਮੈਨੂੰ ਪੇਪਰ ਦੇਣ ਦਿਓ, ਮੇਰੀ ਇਹ ਮਿਹਨਤ ਆ, ਇਹਦੇ ਉੱਤੇ ਪਾਣੀ ਨਾ ਫੇਰੋ। ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਮੈਂ ਭੈਣ ਜੀ ਤਾਂ ਕਹਿ ਰਿਹਾ ਕਿਉਂਕਿ ਸਿੱਖ ਦੂਜੇ ਦੀ ਇੱਜ਼ਤ ਕਰਨਾ ਹੀ ਜਾਣਦੇ ਆ। ਹੁਣ ਇੱਥੇ ਇੱਕ ਗੱਲ ਹੋਰ ਤੁਸੀਂ ਕਹੀ ਆ ਕਿ ਕੜਾ, ਤੇ ਤੁਸੀਂ ਕਿਰਪਾਨ ਨੂੰ ਕਹਿ ਰਹੇ ਆ ਛੁਰਾ। ਬੀਬੀ ਜੀ, ਛੁਰਾ ਨਹੀਂ, ਕਿਰਪਾਨ ਆ, ਔਰ ਇਹ ਕਿਰਪਾ ਹੀ ਕਰਦੀ ਆਈ ਹੈ। ਇਹਨੇ ਹਿੰਦੂਆਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ। ਤੁਹਾਡਾ ਜਿਹੜਾ ਅੱਜ ਕੱਲ੍ਹ ਤੁਸੀਂ ਉੱਭ ਉੱਭ ਕੇ ਬੋਲ ਰਹੇ ਹੋ, ਤੁਹਾਡੇ ਵਰਗਿਆਂ ਨੂੰ ਮੁਗਲ ਢੋਹ ਕੇ ਲੈ ਜਾਂਦੇ ਸੀ, ਇਹਨਾਂ ਕਿਰਪਾਨਾਂ ਵਾਲਿਆਂ ਨੇ ਬਚਾਇਆ। ਤੀਜੀ ਗੱਲ ਕੜੇ ਦੀ, ਤੁਸੀਂ ਦਿਖਾਇਆ ਆਪਣਾ ਕੜਾ ਜਿਹੜਾ ਕਿ ਤੁਸੀਂ ਸੋਨੇ ਦਾ ਪਹਿਨਿਆ, ਮੈਂ ਲੋਹੇ ਦਾ ਪਹਿਨਿਆ ਆ, ਕਿਉਂਕਿ ਅਸੀਂ ਸਰਬ ਲੋਹ ਦੇ ਕੜੇ ਤਾਂ ਪਹਿਨੀਦੇ ਆ, ਕਿਉਂਕਿ ਸਾਨੂੰ ਗੁਰੂ ਮਹਾਰਾਜ ਜੀ ਦਾ ਹੁਕਮ ਆ ਵੀ ਸੋਨੇ ਦੇ ਭਾਈ ਤੁਹਾਡੇ ਵਰਗੇ ਹੀ ਪਹਿਨ ਸਕਦੇ ਆ। ਚਲੋ ਬਹਾਨੇ ਨਾਲ ਤੁਸੀਂ ਕੜਾ ਵੀ ਦਿਖਾ ਦਿੱਤਾ। ਬੀਬੀ ਜੀ, ਤੁਸੀਂ ਕੜਾ ਤਾਂ ਦਿਖਾ ਦਿੱਤਾ ਤੇ ਅਸੀਂ ਤਾਂ ਤੁਹਾਡਾ ਝਾਟਾ ਵੀ ਦੇਖ ਲਿਆ ਜਿਹੜਾ ਤੁਸੀਂ ਕੱਟਿਆ ਹੋਇਆ ਆ। ਆਪਣੇ ਆਪ ਨੂੰ ਤੁਸੀਂ ਸਿੱਖਾਂ ਦੀ ਕੁੜੀ ਕਹਿ ਰਹੇ ਹੋ, ਝਾਟਾ ਤੁਹਾਡਾ ਪੂਰਾ ਕੱਟਿਆ ਹੋਇਆ ਆ।
ਤੁਹਾਡਾ ਇਹ ਨਹੀਂ ਪਤਾ ਲੱਗਦਾ ਤੁਸੀਂ ਬੰਦਾ ਹੈ ਕਿ ਜਨਾਨੀ ਆ। ਮੈਂ ਤਾਂ ਫੇਰ ਤੁਹਾਡੀ ਆਵਾਜ਼ ਦੇ ਕਰਕੇ ਤੁਹਾਨੂੰ ਲੇਡੀਜ਼ ਕਰਕੇ ਹੀ ਸੰਬੋਧਨ ਕਰ ਰਿਹਾ। ਉਦੂੰ ਬਾਅਦ ਅਸੀਂ ਤੁਹਾਨੂੰ ਕਦੀ ਕਿਹਾ ਵੀ ਤੁਹਾਡਾ ਇੰਨਾ ਮੂੰਹ ਕਿਉਂ ਮਿੱਥਿਆ ਹੋਇਆ? ਮੇਰੇ ਹਿਸਾਬ ਨਾਲ ਬੀਬੀ, ਜੇ ਤੂੰ ਮੂੰਹ ਧੋ ਲਵੇਂ ਨਾ, ਤਾਂ ਤੇਰੇ ਘਰ ਦੇ ਵੀ ਡਰ ਜਾਣ, ਇੰਨਾ ਕੁ ਤੂੰ ਮੇਕਅਪ ਲਾਇਆ ਹੋਇਆ ਆ ਮੂੰਹ ਦੇ ਉੱਤੇ।
ਸੋ ਤੁਸੀਂ ਛੋਟੇ ਜਿਹੇ ਸ਼੍ਰੀ ਸਾਹਿਬ ਰੱਖੋ, ਸੌਫਟ ਜਿਹਾ ਪਲੇਨ ਗੋਲ ਕੜਾ ਪਾਓ, ਤਾਂ ਲੋਕ ਵੀ ਤੁਹਾਨੂੰ ਰਿਸਪੈਕਟ ਦੇਣਗੇ। ਪਰ ਜੇ ਤੁਸੀਂ ਕਹੋ ਤੁਸੀਂ ਦਿਨ ਦਿਹਾੜੇ ਇੰਨੇ ਸਾਰੇ ਵੈਪਨਸ ਲੈ ਕੇ ਘੁੰਮਦੇ ਰਹੋ, ਉਹਨੂੰ ਨਾਮ ਦੇ ਦਿਓ ਜੀ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਹਥਿਆਰ ਦਿੱਤੇ ਸੀ। ਗੁਰੂ ਮਹਾਰਾਜ ਨੇ ਇਦਾਂ ਨਹੀਂ ਕਿਹਾ ਸੀ ਕਿ 6-6 ਫੁੱਟ ਦੀਆਂ ਕਿਰਪਾਨਾਂ ਲੈ ਕੇ ਫਿਰੋ।
ਬੀਬੀ ਜੀ, ਤੂੰ ਤਾਂ ਇਦਾਂ ਗੱਲਾਂ ਕਰਨ ਡਈ ਆ ਜਿੱਦਾਂ ਕਿ ਤੂੰ ਹੀ ਹੁਣ ਸੁਪਰੀਮ ਕੋਰਟ ਆ, ਤੂੰ ਦੱਸੇਂਗੀ ਹੁਣ ਵੀ ਕਿੰਨੇ ਇੰਚੀ ਦੀ ਕਿਰਪਾਨ ਚਾਹੀਦੀ ਹੈ, ਕਿੰਨੇ ਕਿੱਦਾਂ ਦਾ ਕੜਾ ਚਾਹੀਦਾ। ਪਰ ਇੱਕ ਗੱਲ ਤੈਨੂੰ ਦੱਸ ਦਵਾਂ, ਇਹ ਹਥਿਆਰ ਨਹੀਂ ਗੇ, ਇਹ ਸਾਨੂੰ ਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਆ। ਕੜਾ, ਕਿਰਪਾਨ, ਇਹ ਜਿਹੜੇ ਸਾਡੇ ਕੋਲ ਦਿੱਤੇ ਗਏ ਆ, ਬਸ ਜੋ ਵੀ ਦਿੱਤਾ ਗਿਆ ਸਰੀਰ ਦੇ ਉੱਤੇ ਪਹਿਨਣ ਲਈ, ਇਹ ਇਸ ਲਈ ਆ ਕਿ ਦੂਜੇ ਦੀ ਰੱਖਿਆ ਕੀਤੀ ਜਾਵੇ। ਅਸੀਂ ਉਹ ਟਾਈਮ ਵੀ ਸਿੱਖਾਂ ਨੇ ਦੇਖਿਓ ਆ ਜਦੋਂ ਇਹਨਾਂ ਕੜਿਆਂ ਦੇ ਉੱਤੇ ਅਸੀਂ ਦੁਸ਼ਮਣਾਂ ਦੀਆਂ ਕਿਰਪਾਨਾਂ ਸਹਿੰਦੇ ਰਹੇ ਆ। ਤੇ ਸਾਨੂੰ ਗੁਰੂ ਮਹਾਰਾਜ ਜੀ ਨੇ ਹਮੇਸ਼ਾ ਹੀ ਕਿਹਾ ਕਿ ਹਥਿਆਰਬੰਦ ਰਹਿਣਾ ਤਾਂ ਕਿ ਦੂਜਿਆਂ ਦੀ ਰੱਖਿਆ ਕੀਤੀ ਜਾਵੇ। ਕਦੀ ਇੰਡੀਆ ਦੀ ਟ੍ਰੇਨ ਦੇ ਵਿੱਚ ਬਹਿ ਲਈਂ, ਜਦੋਂ ਕਿਤੇ ਕੋਈ ਇੱਕ ਸਿੱਖ ਚੜ੍ਹ ਜਾਂਦਾ ਨਾ, ਤੇ ਪੂਰੀ ਟ੍ਰੇਨ ਦੇ ਵਿੱਚ ਇਸ ਕਰਕੇ ਡੱਬੇ ਦੇ ਵਿੱਚ ਸ਼ਾਂਤੀ ਹੋ ਜਾਂਦੀ ਆ ਕਿ ਭਾਈ ਹੁਣ ਕਿਸੇ ਦੇ ਕੋਲ ਲੁੱਟ ਖੋਹ ਨਹੀਂ ਹੋਣੀ, ਕਿਉਂਕਿ ਹੁਣ ਇੱਕ ਸਿੰਘ ਸੂਰਮਾ ਗੁਰੂ ਦਾ ਆ ਗਿਆ ਆ। ਇਸ ਕਰਕੇ ਜਿਹੜੇ ਚੋਰ ਉਚੱਕੇ ਹੁੰਦੇ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ। ਲੋਕ ਸੁਰੱਖਿਅਤ ਮਹਿਸੂਸ ਕਰਦੇ ਆ ਸਿੱਖਾਂ ਦੀ ਹਾਜ਼ਰੀ ਦੇ ਵਿੱਚ। ਸਿੱਖ ਕਦੀ ਵੀ ਲੋਟੂ ਮਹਿਕਮਾ ਨਹੀਂਗਾ। ਲੋਟੂ ਮਹਿਕਮਾ ਤੁਹਾਡੇ ਵਰਗਾ ਜਿਹੜਾ ਗੱਡੀਆਂ 'ਚ ਬਹਿ ਕੇ ਗਿਆਨ ਵੰਡਦਾ, ਵੱਡੀਆਂ ਵੱਡੀਆਂ ਗੱਲਾਂ ਕਰਦਾ ਤੇ ਆਪਣਾ ਮੂੰਹ ਮੱਥਾ ਦੇਖਦਾ ਨਹੀਂ।
ਜਦੋਂ ਤੁਹਾਨੂੰ ਰੋਕਿਆ ਜਾਂਦਾ ਹੈ ਟੈਸਟ ਦੇਣ ਤੋਂ ਕਿ ਆਏਂ ਹੋ ਗਿਆ, ਫਲਾਨਾ ਹੋ ਗਿਆ, ਢੀਂਕੜਾ, ਫਿਰ ਤੁਸੀਂ ਮੁੱਦਾ ਬਣਾਉਂਦੇ ਹੋ। ਫਿਰ ਇੱਥੇ ਫੋਰਨ ਕੰਟਰੀ 'ਚ ਜਦੋਂ ਗੋਰੇ ਤੁਹਾਨੂੰ ਆਰਡਰ ਦਿੰਦੇ ਕਿ ਲਾਹੋ ਇਹਨਾਂ ਨੂੰ, ਫਿਰ ਇੱਥੇ ਐਂਟਰੀ ਮਿਲੂਗਾ, ਤਾਂ ਤੁਸੀਂ ਮਿੰਟ ਲਾਉਂਦੇ ਹੋ ਲਾਹਣ ਲੱਗੇ। ਇੱਥੇ ਤਾਂ ਤੁਸੀਂ ਚੀਕਾਂ ਨਹੀਂ ਮਾਰਦੇ, ਇੱਥੇ ਤਾਂ ਵਿਦੇਸ਼ਾਂ 'ਚ ਤੁਹਾਡੀ ਚੂੰ ਨਹੀਂ ਨਿਕਲਦੀ। ਤੇ ਇੰਡੀਆ ਦੇ ਵਿੱਚ ਤੁਸੀਂ ਫਿਰ ਹਾਏ ਬੂਦ, ਹਾਏ ਸਾਡਾ ਹੱਕ ਮਾਰ ਲਿਆ, ਹਾਏ ਸਾਨੂੰ ਐਂ ਕਰਤਾ ਸੀ, ਸਿੱਖ ਸੀ, ਹਾਏ ਸਾਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਹਾਏ ਸਾਡਾ ਸ਼੍ਰੀ ਸਾਹਿਬ ਲੋ। ਉੱਥੇ ਹਾਏ ਬੂ ਚੂ, ਇੱਥੇ ਵਿਦੇਸ਼ ਜਾ ਕੇ ਤੈਨੂੰ ਹਾਏ ਬੂ ਚੂ। ਕੋਰਟ 'ਚ ਜੋ ਜਾਣਾ ਹੁੰਦਾ ਨਾ ਵਿਦੇਸ਼ਾਂ 'ਚ, ਤਰੀਕ ਹੁੰਦੀ ਹੈ, ਤੁਹਾਡੇ ਵਰਗੇ ਬੰਦੇ ਨੇ ਗਾਤਰਾ ਪਾਇਆ ਹੁੰਦਾ, ਐਂਟਰੈਂਸ ਤੇ ਹੀ ਲਵਾ ਲੈਂਦੇ ਅਗਲੇ, ਕਹਿੰਦੇ ਇੱਥੇ ਰੱਖੋ, ਤੁਸੀਂ ਆਪਦਾ ਘਰੇ ਲਾਹ ਕੇ ਆਇਓ। ਇੱਥੇ ਕੋਰਟਾਂ ਦੇ ਅੰਦਰ ਵੀ ਅਲਾਉ ਨਹੀਂ ਹੈ ਵਿਦੇਸ਼ਾਂ 'ਚ। ਇੱਥੇ ਤਾਂ ਤੁਸੀਂ ਹਾਏ ਬੂ ਚੀ ਨਹੀਂ ਕਰਦੇ ਹੋ, ਉੱਥੇ ਤੁਸੀਂ ਦੁਹਾਈਆਂ ਪਾਉਂਦੇ ਹੋ। ਸੋ ਪਹਿਲੇ ਤੁਸੀਂ ਇੱਕ ਆਪਣੀ ਮਾਨ ਮਰਿਆਦਾ ਦੇ ਵਿੱਚ ਰਹੋ। ਇੰਨਾ ਕੁ ਸਾਈਜ਼, ਮਤਲਬ 1.5 ਕੁ ਫੁੱਟ ਦਾ, ਇੰਚ ਦਾ, ਫੁੱਟ ਨਹੀਂ, 1.5 ਕੁ ਇੰਚ ਦਾ ਸ਼੍ਰੀ ਸਾਹਿਬ, I think is a perfect. ਕੋਈ ਤੁਹਾਨੂੰ ਨਹੀਂ ਰੋਕੂਗਾ, ਕੁਛ ਨਹੀਂ ਕਹੂਗਾ, ਗੱਲ ਖਤਮ। ਖੁਦ ਵੀ ਸਕੂਨ ਨਾਲ ਜੀਓ, ਦੂਜੇ ਨੂੰ ਵੀ ਸਕੂਨ ਨਾਲ ਜੀਣ ਦਿਓ।
ਹੁਣ ਤੁਸੀਂ ਕਹਿ ਰਹੇ ਆ ਵੀ ਚੂੰ ਚੂੰ ਟੀ ਟੀ, ਹਨਾ। ਪਹਿਲੀ ਗੱਲ, ਉਹ ਕੁੜੀ ਨੇ ਬੀਬੀ ਦੇਣਾ ਸੀ ਜੱਜ ਦਾ ਪੇਪਰ। ਜੱਜ ਦਾ ਰੁਤਬਾ ਕਿੱਡਾ ਹੁੰਦਾ ਤੈਨੂੰ ਪਤਾ? ਜੇ ਤੇਰੇ ਮੂੰਹ ਚੋਂ ਜੱਜ ਕਹਾਇਆ ਜਾਵੇ, ਹੱਬ ਨਿਕਲਣਾ, ਕਿਉਂਕਿ ਨਾ ਤੂੰ ਆਪ ਪੜ੍ਹੀ, ਨਾ ਤੇਰੇ ਲੱਛਣ ਪੜ੍ਹਾਈ ਵਾਲੇ ਦੀਂਹਦੇ ਹੀ ਆ। ਜਿੱਦਾਂ ਦਾ ਤੇਰਾ ਪਹਿਰਾਵਾ ਆ ਤੇ ਉਹਦੇ ਤੋਂ ਹਿਸਾਬ ਕਿਤਾਬ ਤੇਰਾ ਬੀਬੀ ਲੱਗ ਰਿਹਾ। ਉਹ ਤਾਂ ਮੈਂ ਤੈਨੂੰ ਸੰਬੋਧਨ ਵਧੀਆ ਤਰੀਕੇ ਨਾਲ ਕਰ ਰਿਹਾ। ਉਹ ਕੁੜੀ ਨੇ ਕੁਰਬਾਨ ਕੀਤਾ ਆਪਣਾ ਪੇਪਰ, ਆਪਣੀ ਸਿੱਖੀ ਨਹੀਂ ਛੱਡੀ ਤੇ ਤੂੰ ਝਾਟਾ ਖਿਲਾਰ ਕੇ, ਤੈਨੂੰ ਕੋਈ ਫਰਕ ਨਹੀਂ ਪੈਂਦਾ, ਲਾ ਲੈਨੀ ਐਨਕਾਂ, ਥੱਪ ਲੈਨੀ ਮੇਕਅਪ ਤੇ ਤੈਨੂੰ ਲਿਆਉਣੀ ਨ੍ਹੇਰੀ ਆਉਂਦੀ ਆ। ਕੱਪੜੇ ਤੇਰੇ ਪਾਏ ਹੋਏ ਇਦਾਂ ਦੇ, ਇਹ ਨਹੀਂ ਪਤਾ ਲੱਗਦਾ ਤੂੰ ਬੰਦਾ ਆ ਕਿ ਬੁੜੀ ਆ, ਤੇ ਮੂੰਹ ਤੂੰ ਧੋਤਾ ਕੋਈ ਨਹੀਂ। ਤੇ ਤੂੰ ਗੱਲ ਕਰ ਰਹੀ ਆ ਉਸ ਕੁੜੀ ਦੀ ਜਿਹਨੇ ਕੁਰਬਾਨ ਕੀਤਾ ਆਪਣਾ ਪੇਪਰ। ਤੇ ਦੂਜੀ ਗੱਲ ਜਿਹੜੀ ਤੂੰ ਕਹਿ ਰਹੀ ਆ ਕਿ ਗੋਰੇ ਇੱਥੇ ਮਿੰਟ 'ਚ ਕਿਰਪਾਨ ਲਹਾ ਲੈਂਦੇ ਆ, ਮਿੰਟ 'ਚ ਐਂ ਕਰ ਦਿੰਦੇ, ਬਿਲਕੁਲ ਤੁਹਾਡੇ ਨਾਲ ਹੁੰਦੀ ਹੋਊਗੀ ਇੱਥੇ ਇਦਾਂ, ਸਾਨੂੰ ਨਹੀਂ ਪਤਾ। ਅਸੀਂ ਤਾਂ ਇੰਡੀਆ ਦੇ ਵਿੱਚ ਰਹਿੰਦੇ ਆ, ਅਸੀਂ ਇੱਥੇ ਦੇ ਨਾਗਰਿਕ ਆ ਤੇ ਅਸੀਂ ਆਪਣੇ ਦੇਸ਼ ਦੇ ਵਾਸੀ ਆ ਤੇ ਅਸੀਂ ਇਸ ਦੇਸ਼ ਲਈ ਬਹੁਤ ਕੁਝ ਕੀਤਾ ਆ। ਇਸ ਕਰਕੇ ਸਾਨੂੰ ਲੱਗਦਾ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਸਾਨੂੰ ਇਸ ਚੀਜ਼ ਦਾ ਹੱਕ ਹੋਣਾ ਚਾਹੀਦਾ ਕਿ ਅਸੀਂ ਐਜ ਏ sikh ਫਰੀਡਮ ਨਾਲ ਰਹਿ ਸਕੀਏ ਤੇ ਉਸ ਚੀਜ਼ ਦੀ ਲੜਾਈ ਅਸੀਂ ਬਹੁਤ ਸ਼ਾਂਤਮਈ ਢੰਗ ਨਾਲ ਲੜ ਰਹੇ ਹਾਂ। ਤੇਰਾ ਭੁਲੇਖਾ ਹੋਊਗਾ। ਆ ਜਿਹੜਾ ਚੂੰ ਚੂੰ ਕਰਦੀ ਆ, ਕਿਸੇ ਨਿਹੰਗ ਸਿੰਘ ਨੂੰ ਮਿਲ ਲਈਂ, ਦਹਾੜ ਸੁਣੀਂ, ਤੇਰੇ ਲੂਈਂ ਕੰਡੇ ਖੜ੍ਹੇ ਹੋ ਜਾਣੇ ਬੀਬੀ। ਤੇਰੀਆਂ ਹਰਕਤਾਂ ਜਿਹੜੀਆਂ, ਉਹਨਾਂ ਤੋਂ ਹਿਸਾਬ ਕਿਤਾਬ ਬੀਬੀ ਜੀ ਤੁਹਾਡਾ ਲੱਗ ਰਿਹਾ। ਤੂੰ ਕਹਿੰਦੀ ਇੱਥੇ ਕਿਰਪਾਨ ਲਾਹੁਣੀ ਪੈਂਦੀ ਆ। ਬੀਬੀ ਮਾਫ ਕਰੀਂ, ਜਿੱਦਾਂ ਦੀਆਂ canada ਚੋਂ ਤੁਹਾਡੀਆਂ ਵੀਡੀਓ ਆ ਰਹੀਆਂ ਨਾ, ਇੱਕ ਨਹੀਂ ਦੇਖ ਰਹੇ, ਬਹੁਤ ਦੇਖ ਰਹੇ ਆ। ਮੈਂ ਕਹਿਣਾ ਨਹੀਂ ਚਾਹੁੰਦਾ ਕਿ ਤੁਹਾਡਾ ਕੀ ਕੀ ਲਹਿ ਰਿਹਾ। ਤੁਸੀਂ ਸ਼ਰਮ, ਸੰਗ, ਹਿਆ ਸਭ ਕੁਝ ਲਾਹ ਕੇ ਸੁੱਟ ਦਿੱਤਾ ਤੇ ਹੁਣ ਚਾਹੀਦੇ ਤੈਨੂੰ ਸਿਰਫ ਇੰਸਟਾਗ੍ਰਾਮ ਤੇ ਵਿਊ, ਜਿਨ੍ਹਾਂ ਲਈ ਤੂੰ ਜੋ ਮੂੰਹ ਚੋਂ ਬਕਵਾਸ ਆਉਂਦੀ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ, ਹੋਰ ਕਿਸੇ ਬਾਰੇ, ਤੂੰ ਸਾਰਿਆਂ ਬਾਰੇ ਗਿਆਨ ਦੇ ਰਹੀ ਆ ਤੇ ਇਸ ਜੱਜ ਬਾਰੇ ਵੀ, ਕੁੜੀ ਬਾਰੇ ਗਿਆਨ ਦੇ ਰਹੀ ਆ। ਇੱਕ ਸਿੰਘ ਕੁੜੀ ਨੇ ਅੱਗੇ ਵੀਡੀਓ ਪਾਈ ਸੀ, ਉਹ ਗਰੀਬ ਸੀ, ਉਹਦੇ ਉੱਤੇ ਤੂੰ ਬਹੁਤ ਮਜ਼ਾਕ ਕੀਤਾ। ਬੀਬੀ, ਉਹਦਾ ਦਮਾਲਾ ਦੇਖੀਂ ਤੇ ਆਪਣਾ ਝਾਟਾ ਦੇਖੀਂ, ਤੈਨੂੰ ਆਪ ਹੀ ਫਰਕ ਪਤਾ ਲੱਗ ਜੂਗਾ। ਸੋ ਮੇਰੇ ਹਿਸਾਬ ਨਾਲ ਤੈਨੂੰ ਪਤਾ ਲੱਗ ਗਿਆ ਹੋਣਾ ਕਿ ਤੂੰ ਸਿੱਖਾਂ ਦੀ ਕੁੜੀ ਨਹੀਂ ਹੈਗੀ ਤੇ ਅਸੀਂ ਆਪਣੇ ਆਪ ਨੂੰ ਸਿੱਖ, ਪ੍ਰਾਊਡ ਬੀ ਏ sikh ਕਿਉਂ ਕਹਿ ਰਹੇ ਹਾਂ ਔਰ ਆਪਣੇ ਦੇਸ਼ ਦੇ ਵਿੱਚ ਕਿਉਂ ਚਾਹੁੰਦੇ ਹਾਂ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਹੱਕ ਹੋਣੇ ਚਾਹੀਦੇ ਆ, ਕਿਉਂਕਿ ਦੇਸ਼ ਹੀ ਸਾਡਾ ਤੇ ਅਸੀਂ ਇੱਥੇ ਦੇ ਵਾਸੀ ਹਾਂ। ਤੂੰ ਤਾਂ ਇੱਥੇ ਪ੍ਰਵਾਸੀ ਆ, ਜਿੱਦਾਂ ਸਾਡੇ ਇੱਥੇ ਰਾਮੂ ਭਈਆ ਰੱਖਿਆ ਆ, ਐਦਾਂ ਤੈਨੂੰ ਕਿਸੇ ਨੇ ਫੈਕਟਰੀ ਫੂਕਟਰੀ 'ਚ ਰੱਖਿਆ ਹੋਣਾ ਆ। ਬਸ ਇੰਨਾ ਕੁ ਫਰਕ ਆ ਤੇਰਾ। ਰਾਮੂ ਨੂੰ ਪੁੱਛ ਕੇ ਬਾਕੀ ਮੈਂ ਤੈਨੂੰ ਰਾਮੂ ਨਾਲ ਗੱਲ ਕਰਾ ਦੂੰਗਾ, ਉਹ ਤੈਨੂੰ ਸਾਰਾ ਦੱਸ ਦੂੰਗਾ। ਵੀਰਿਓ, ਵੀਡੀਓ ਜ਼ਰੂਰ ਸ਼ੇਅਰ ਕਰਿਓ, ਚੰਗੀ ਲੱਗੀ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।